ਸਰਜੀ ਸਿੰਘ ਜੀ ਅੱਜ ਜਿਹੜਾ ਨੈਸ਼ਨਲ ਹਾਈਵੇ ਤੇ ਜਿਹੜਾ ਜਾਮ ਕੀਤਾ ਕਿਉਂ ਕੀਤਾ ਕੀ ਕਰ ਇਹ ਜੋ ਸਾਡੇ ਬਾਤੇ ਕਾਲੇ ਕਾਨੂੰਨ ਲਾਏ ਗਿਆ ਇਹਨਾਂ ਨੇ ਲਾਗੂ ਕਿੱ데 বিজেਪ ਨੇ ਅਸੀਂ ਉਹਦੇ ਬਾਤੇ ਵਿਰੋਧ ਕਰ ਰਹੇ ਆ ਸਾਰੇ ਡਰਾਈਵਰ ਇਕਤਾ ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਉਂਦੇ ਆ ਜਲਦੋਂ ਜਲਦੀ ਕੀਤਾ ਜਾਵੇ ਨਹੀਂ ਤੇ ਅਸੀਂ ਇਸ ਤੋਂ ਵੱਡਾ ਧੰਦਾ ਲਾਵਾਂਗੇ ਅਸੀਂ ਜੋ ਸਭ ਚੱਕੇ ਜਾਮ ਕੀਤੇ ਆ ਹਾਂ ਕੋਈ ਗੱਡੀ ਨਹੀਂ ਚੱਲਣ ਦੇਣੀ ਕੋਈ ਕੱਚੇ ਮਾਲ ਵਾਲੀ ਕੋਈ ਬਾਡੀ ਵਾਲੀ ਚੱਲੇ ਕੋਈ ਦੀ ਗੱਡੀ ਜਾ ਕੋ ਟਿਪਰ ਨਹੀਂ ਚੱਲੇਗੀ ਇਹ ਕਹਿ ਕੇ ਡਰਾਈਵਰ ਕੋਈ ਡਰਾਈਵਰ ਨਹੀਂ ਨਹੀਂ ਕਰੇਗਾ ਜਿੰਨਾ ਜਗਾ ਕਾਨੂੰਨ ਦਾ ਤਨੀ ਕੀਤਾ ਜਾਏਗਾ ਅੱਜ ਕੀ ਕੀਤਾ ਗਿਆ ਅੱਜ ਵੀ ਅਸੀਂ ਇਸੇ ਕਰਕੇ ਟ੍ਰਾਕੀ ਢੱਕਣ ਡਏ ਆਂ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ ਅਸੀਂ ਕਾਨੂੰਨ ਨੂੰ ਰੱਦ ਚਾਉਂਦੇ ਆਂ ਜਲਦੋਂ ਜਲਦੀ ਜਿੰਨਾ ਸਰਕਾਰ ਨੂੰ ਅਰਜ਼ੀ ਕੀਤਾ ਜਾਵੇ ਸਾਡੇ ਨਾਲ ਕੋਈ ਸਰਕਾਰ ਦੀ ਤਰਨ ਦੀ ਜੋ ਨਾ ਨੂੰ ਆਮਦਾ ਕੋ ਮੈਸੇਜ ਆਇਆ ਨਾ ਕਾਲੀਆਂ ਦਾ ਆਇਆ ਨਾ ਕਾਂਗਰਸ ਦਾ ਆਇਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਦੇ ਵਿੱਚ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ ਜੇ ਨਾ ਇਹਨਾਂ ਨੇ ਕੋਈ ਸਾਦੀ ਨਹੀਂ ਦੇਂਦੇ ਸਾਡੇ ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵਣਾ ਇਹਨਾਂ ਨੇ ਕੱਲ ਨੂੰ ਵੋਟਾਂ ਨਹੀਂ ਲੈਣੀਆਂ ਕੀ ਨੁਕਸਾਨ ਹੋਇਆ ਕਾਨੂੰਨ ਦਾ ਕਾਨੂੰਨ ਨੇ ਨਾ ਬਹੁਤ ਵਿਖਾਣਾ ਜੀ ਵੇਖੋ 10 ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ 5 ਲੱਖ ਜੁਰਮਾਨਾ ਵਾ ਕਿ ਇਹ ਡਰਾਈਵਰ ਨੂੰ ਪੁੱਛ ਲਓ ਇੱਥੇ ਜਿੰਨੇ ਖੜੇ ਆ ਕੋਈ 5 ਲੱਖ ਦੇਣ ਤੋਂ ਕਹਾ ਹੈਗਾ 10 ਸਾਲ ਦੀ ਸਜ਼ਾ ਕਰ ਸਕਦਾ ਕੋਈ ਇਹਨਾਂ ਨੇ ਘਰ ਦਾ ਚੁੱਲਾ ਕਿੱਥੋਂ ਚੱਲਣਾ ਹੈ ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲਾ ਵੀ ਨਹੀਂ ਬਲਦਾ ਚੱਕਰ ਲਾ ਕੇ ਚੁੱਲਾ ਬਲਦਾ ਰੋਟੀ ਚੱਕਰ ਲਾ ਕੇ ਖਾਂਦਾ ਹੋ ਹੱਕ ਲਾਉਦੀ ਰੋਟੀ ਖਾਂਦੇ ਨੇ ਤੇ ਫਿਰ ਕਿਹਦੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ ਆ ਲੋ ਲੈ ਗਿਆ ਇਹ ਖਲਾਫੀ ਕਹਾਂ ਨਾ ਮੇਰਾ ਦਵਿੰਦਰ ਸਿੰਘ ਆ ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ ਕੋਈ ਗੱਣਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ ਇਹਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ ਪਹਿਲੇ ਕਾਨੂੰਨ ਕਿੰਨੇ ਕੁ ਹਿਸਾਬ ਨੇ ਉਹਦੇ ਵਿੱਚ ਇਹ ਆ ਵੀ ਗਲਤੀ ਕਿਸ ਦੀ ਹੁੰਦੀ ਸਜ਼ਾ ਕਿਸ ਨੂੰ ਮਿਲਦੀ ਆ ਇਹ ਕੋਈ ਗੱਡੀ ਜਾਣ ਕੇ ਵਾ ਜਾਂਦਾ ਵਾ ਕਹਿ ਦਿੰਦੇ ਜੀ ਗੱਡੀ ਵਾਲਾ ਮਾਰ ਗਿਆ ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ ਜੇਕਰ ਨਹੀਂ ਕਿ ਨੂਰ ਰੱਦ ਕੀਤਾ ਤਾਂ ਫਿਰ ਕੀ ਤਾਂ ਜਾਊਗਾ ਅਗਲਾ ਧਰਨਾ ਲੱਗੂਗਾ ਲੰਮੇ ਸਮੇਂ ਵਾਸਤੇ ਅਨ ਅਨ ਮਿੱਥੇ ਸਮੇਂ ਵਾਸਤੇ ਸਾਰੀਆਂ ਟਰਾਂਸਪੋਰਟਾਂ ਸਾਰੀਆਂ ਟਰਾਂਸਪੋਰਟਾਂ ਬੰਦ ਆ ਰੋਡ ਜਾਮ ਕਰਾਂਗੇ ਆਹਾਂ ਡਰਾਈਵਰ ਕੋਈ ਵੀ ਜਾਣ ਜੀ ਗਗਨਦੀਪ ਭਾਜੀ ਗਗਨਜੀ ਕੀ ਅੱਜ ਧਰਨਾ ਲਗਾਇਆ ਹੋਇਆ ਕਿਉਂ ਲਗਾ ਕੇ ਭਾਜੀ ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ 5 ਸਾਲ ਦੀ ਕੈਦ ਵਾ ਜੀ ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ 5 ਸਾਲ ਕੋ ਕਿਤਾ ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕੋ ਸਾਡਾ ਟੱਬਰ ਕਿੱਥੋਂ ਚੱਲੂਗੀ ਜੀ 9:00 ਵਜੇ ਵਾਲ ਬਾਕੀ ਸਰਕਾਰ ਨੂੰ ਹਾ ਟੈਕਸ ਦੇ ਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਿਆ ਟੈਕਸ ਜਾਂਦੇ ਆ ਜੀ ਇਹਨਾਂ ਨੇ ਸਾਡੇ ਖਿਲਾਫ ਇੰਨਾ ਤਗੜਾ ਕਾਨੂੰਨ ਬਣਾ ਕੇ ਸਾਡ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ ਅੱਜ ਤੁਸੀਂ ਕੀ ਕੀਤਾ ਅੱਜ ਭਾਜੀ ਆਪਾਂ ਬਸ ਇਹ ਟਰੱਕ ਰੋਕੇ ਅੱਜ ਅੱਜ ਤੇ ਹਜੇ ਟਰੱਕ ਹੀ ਰੋਕ ਰਹੇ ਆ ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ ਕੱਲ ਤੋਂ ਪੂਰਾ ਚੱਕਾ ਜਾਮ ਕਰਾਂਗੇ ਜੀ